ਹਾਂਜੀ ਦੋਸਤੋ, ਤੁਹਾਨੂੰ ਅੱਜ ਬਹੁਤ ਹੀ ਖਾਸ ਚੀਜ਼ ਦਿਖਾਣਾ ਜਿਹੜੀ ਆਪਣਾ ਪੰਜਾਬੀ ਵਿਰਸਾ ਏ। ਹੈ ਜੀ, ਆਹ ਦੇਖੋ ਪੰਜਾਬੀ ਜੁੱਤੀਆਂ ਕਿੰਨੀਆਂ ਸੋਹਣੀਆਂ ਨੇ। ਹੈ ਜੀ, ਆਹ ਦੇਖੋ ਕਿੰਨੀਆਂ ਪਿਆਰੀਆਂ ਜੁੱਤੀਆਂ ਨੇ। ਹੈਂ, ਕਿੰਨੀ ਵਧੀਆ ਕਢਾਈ ਕੱਢੀ ਹੋਈ ਹੈ ਇਹਨਾਂ ਦੇ ਉੱਪਰ। ਆਹ ਦੇਖੋ ਮੋਤੀ ਜੜੇ ਹੋਏ ਨੇ ਕਿੰਨੇ ਵਧੀਆ। ਆਹ ਦੇਖੋ ਇੱਕ ਤੋਂ ਇੱਕ, ਦਿਲ ਕਰਦਾ ਇਹਨਾਂ ਨੂੰ ਦੇਖੀ ਜਾਈਏ। ਇਹੋ ਜਿਹੀਆਂ ਇੰਨੀਆਂ ਸੋਹਣੀਆਂ ਜੁੱਤੀਆਂ ਨੇ ਇਹ। ਇਹ ਸਾਡਾ ਪੰਜਾਬੀ ਕਲਚਰ ਹੈ, ਇਹ ਪੰਜਾਬੀ ਸੱਭਿਆਚਾਰ ਹੈ ਇਹ। ਹੈਂ ਜੀ, ਦੇਖੋ ਕਿੰਨੇ ਸੋਹਣੀਆਂ ਨੇ ਜੁੱਤੀਆਂ, ਜੁੱਤੀਆਂ ਹੀ ਜੁੱਤੀਆਂ ਬਹੁਤ ਪਿਆਰੀਆਂ, ਕਿੰਨੀਆਂ ਸੋਹਣੀਆਂ ਕਢਾਈ ਨਾਲ ਤਿਆਰ ਕੀਤੀਆਂ ਹੋਈਆਂ, ਸੀਸੇ ਮੜੇ ਹੋਏ ਨੇ ਵਿੱਚ। ਆਹ ਦੇਖੋ, ਇਹਦੇ ਨਾਲ ਸਾਡਾ ਜਿਹੜਾ ਹਾਰ ਸ਼ਿੰਗਾਰ ਆ ਦੁੱਗਣਾ ਚੌਗਣਾ ਹੋ ਜਾਂਦਾ ਜੀ ਇਹ। ਠੀਕ ਹੈ ਜੀ। ਅਤੇ ਜਦੋਂ ਕੱਪੜਾ ਸੋਹਣਾ ਪਾਇਆ ਵਾ, ਫੁਲਕਾਰੀ ਪਾਈ ਵੀ ਹੋਵੇ, ਕਿੰਨਾ ਸੋਹਣਾ ਲੱਗਦਾ ਇਨਸਾਨ ਤਿਆਰ ਹੋਇਆ ਵਾ। ਜਿਵੇਂ ਕਿ ਲੇਡੀਜ਼ ਵਿਆਹ ਵਾਲੀ ਸਾਡੀ ਧੀ ਭੈਣ ਕੋਈ ਵੀ ਕਿੰਨੀ ਸੋਹਣੀ ਫੱਬਦੀ ਆ ਜਾਂ ਸੋਹਣੇ ਕੱਪੜਿਆਂ ਦੇ ਵਿੱਚ ਆਉਂਦੀ ਆ। ਹੈਂ ਜੀ, ਜਿਵੇਂ ਆਹ ਦੇਖੋ ਫੁਲਕਾਰੀ ਕਿੰਨੀ ਪਿਆਰੀ ਆ, ਕਿੰਨੀ ਸੋਹਣੀ ਆ। ਇਹ ਸਾਡੀ ਪੰਜਾਬੀ ਸੱਭਿਅਤਾ, ਇਹ ਪੰਜਾਬੀ ਕਲਚਰ ਆ ਸਾਡਾ ਇਹ। ਆਹ ਦੇਖੋ ਕਿੰਨੇ ਪਿਆਰੇ ਹੈ ਜੀ। ਅਤੇ ਅੱਗੇ ਆਪਾਂ ਹੋਰ ਦਿਖਾ ਦਿੰਦੇ ਹਾਂ ਨਜ਼ਦੀਕ ਜਾ ਕੇ। ਆਹ ਦੇਖੋ ਬਹੁਤ ਹੀ ਸੋਹਣੇ ਸੂਟ ਨੇ ਤਿਆਰ ਕੀਤੇ ਹੋਏ। ਅਤੇ ਆਹ ਅੱਗੇ ਦੇਖੋ, ਇਹ ਫੁਲਕਾਰੀਆਂ ਨੇ ਬਹੁਤ ਸੋਹਣੀਆਂ। ਜਦੋਂ ਸਾਡੀਆਂ ਧੀਆਂ ਭੈਣਾਂ ਜਿਵੇਂ ਵਿਆਹ ਵਾਲੀਆਂ ਕੁੜੀਆਂ ਹੁੰਦੀਆਂ ਨੇ, ਤਿਆਰ ਹੋਈਆਂ ਹੁੰਦੀਆਂ ਨੇ, ਉਹਨਾਂ ਦੇ ਸਿਰ 'ਤੇ ਫੁਲਕਾਰੀ ਲਈ ਹੁੰਦੀ ਆ, ਦੇਖੋ ਬਹੁਤ ਸੋਹਣੀ ਲੱਗਦੀ ਆ ਸਾਡੀ ਧੀ ਭੈਣ। ਆਹ ਦੇਖੋ ਕਿੰਨੀ ਸੋਹਣੀਆਂ ਨੇ। ਇਹ ਸਾਡੀ ਇੱਥੇ ਭੈਣ ਖੜੀ ਆ, ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਕੁਝ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਆਪਣਾ ਭੈਣ ਤੁਹਾਡਾ ਨਾਮ ਕੀ ਹੈ ਜੀ?
ਰਮਨਦੀਪ ਕੌਰ।
ਰਮਨਦੀਪ ਕੌਰ, ਅੱਛਾ ਜੀ। ਇਹ ਜਿਹੜੀ ਆਪਣੇ ਇੱਥੇ ਸਟਾਲ ਲਈ ਆ, ਇਹ ਜਿਹੜੀ ਇਹ ਜਿਵੇਂ ਤੁਸੀਂ ਤਿਆਰ ਕਰੇ ਹੋਏ ਨੇ, ਆਪਣੀ ਸ਼ੌਪ ਕਿੱਥੇ ਜਾਣੀ ਕਿ?
ਹਾਂਜੀ, ਸ਼ੌਪ ਸਰ ਹਜੇ ਤਾਂ
ਜਿਵੇਂ ਕਿਸੇ ਨੇ ਖਰੀਦਣੀ ਹੋਵੇ ਤੁਹਾਡੇ ਕੋਲ।
ਹਾਂਜੀ, ਮੇਰਾ ਪਿੰਡ ਘੁੱਲੂ ਮਾਜਰਾ ਹੀ ਆ।
ਘੋਲੂ ਮਾਜਰਾ, ਇਹ ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਪੈਂਦਾ।
ਹਾਂਜੀ। ਹਾਂਜੀ, ਫਤਿਹਗੜ੍ਹ ਸਾਹਿਬ, ਤਹਿਸੀਲ ਅਮਲੋਹ।
ਅੱਛਾ, ਠੀਕ ਆ ਜੀ।
ਹਾਂਜੀ।
ਇਹ ਆਪਣਾ ਚਨਾਸਲ ਦੇ ਕੋਲ ਨਹੀਂ ਪੈ ਜਾਂਦਾ ਜੀ ਇਹ?
ਨਹੀਂ ਜੀ, ਭੱਦਲ ਸੂਏ, ਅਮਲੋਹ ਦੇ ਨਾਲ ਹੀ ਆ।
ਠੀਕ ਆ ਜੀ, ਭੱਦਲ ਸੂਏ ਦੇ ਕੋਲ।
ਹਾਂਜੀ।
ਠੀਕ ਠੀਕ ਆ ਜੀ।
ਹਾਂਜੀ, ਭੱਦਲ ਸੂਏ ਦੇ ਕੋਲ।
ਬਾਕੀ ਜਿਹੜਾ ਮੋਬਾਈਲ ਨੰਬਰ ਆ ਉਹ ਵੀ ਦੱਸ ਦਿਓ ਤੁਸੀਂ ਆਪਣਾ, ਜੇ ਕਿਸੇ ਨੇ ਤੁਹਾਡੇ ਕੋਲੋਂ ਇਹ ਚੀਜ਼ਾਂ ਖਰੀਦਣੀਆਂ ਹੋਣ।
ਬਾਹਠ ਅੱਠ ਸੌ ਤੀਹ ਨੱਬੇ ਸੱਤ ਛਿਹੱਤਰ।
ਠੀਕ ਆ ਜੀ। ਆਪਾਂ ਇੱਥੇ ਲਿਖਿਆ ਵਾ ਵੀ ਆ ਭੈਣ ਦਾ ਨੰਬਰ, ਆਪਾਂ ਦਿਖਾ ਦਿੰਦੇ ਹਾਂ ਨਜ਼ਦੀਕ ਕਰਕੇ। ਆਹ ਲਓ ਜੀ, ਆਪਾਂ ਨੇ ਜ਼ੂਮ ਕਰਕੇ ਦਿਖਾ ਤਿਆ ਨੰਬਰ, ਮੋਬਾਈਲ ਨੰਬਰ ਇਹਨਾਂ ਦਾ, ਰਮਨਦੀਪ ਕੌਰ, ਬਾਹਠ ਅੱਠ ਸੌ ਤੀਹ ਨੱਬੇ ਸੱਤ ਸੌ ਛਿਹੱਤਰ, ਇਹ ਮੋਬਾਈਲ ਨੰਬਰ ਹੈ ਇਹਨਾਂ ਦਾ। ਜੇ ਕਿਸੇ ਨੇ ਵੀ ਸਾਡੇ ਭੈਣ ਭਰਾ ਨੇ, ਗੁੱਡੀ ਨੇ, ਕਿਸੇ ਨੇ ਧੀ ਭੈਣ ਨੇ ਇਸ ਤਰ੍ਹਾਂ ਦੀਆਂ ਜੁੱਤੀਆਂ ਖਰੀਦਣੀਆਂ ਹੋਣ, ਜਦ ਤੁਸੀਂ ਕੋਈ ਵਿਆਹ ਸ਼ਾਦੀ 'ਤੇ ਜਾਓਗੇ ਨਾ, ਤੁਹਾਨੂੰ ਪੁੱਛਣਗੇ, ਖੜ੍ਹ ਖੜ੍ਹ ਕੇ ਦੇਖਣਗੀਆਂ ਲੇਡੀਜ਼ ਹੋਰ ਵੀ, ਵੀ ਇਹ ਭੈਣੇ ਕਿੱਥੋਂ ਲਿਆਂਦੀ ਆ ਜੁੱਤੀ ਤੁਸੀਂ ਨੇ, ਇੰਨੀ ਪਿਆਰੀ, ਇੰਨੀ ਸੋਹਣੀ। ਤੁਹਾਨੂੰ ਪੁੱਛਣਗੀਆਂ ਹੋਰ ਲੇਡੀਜ਼ ਵੀ ਕਿੱਥੋਂ ਲਿਆਂਦੇ ਆ, ਅਸੀਂ ਵੀ ਲਿਆਉਣੀਆਂ ਨੇ। ਤਾਂ ਫਿਰ ਤੁਸੀਂ ਇਹ ਭੈਣ ਦਾ ਨੰਬਰ ਦੇਣਾ ਇਹਨਾਂ ਦਾ, ਰਮਨਦੀਪ ਕੌਰ ਜੀ ਦਾ, ਠੀਕ ਹੈ ਜੀ। ਅਤੇ ਆਹ ਦੇਖੋ ਫੁਲਕਾਰੀਆਂ ਕਿੰਨੀਆਂ ਪਿਆਰੀਆਂ, ਬਹੁਤ ਹੀ ਸੋਹਣੀਆਂ। ਇਹਦੇ ਨਾਲ ਤੁਸੀਂ ਨਾ ਜਿਵੇਂ ਕਿ ਉਹ ਹੋ ਜਾਂਦਾ ਵੀ ਇੱਕ ਲੇਖੇ ਦਾ ਹਾਰ ਅਤੇ ਸ਼ਿੰਗਾਰ, ਜਦੋਂ ਦੋਨੋਂ ਚ ਚੀਜ਼ਾਂ ਇਕੱਠੇ ਹੁੰਦੇ ਨੇ, ਫਿਰ ਚੰਨ ਜਿਹਾ ਮੁਖੜਾ ਬਣ ਜਾਂਦਾ ਇਨਸਾਨ ਦਾ, ਬਹੁਤ ਸੋਹਣਾ, ਬਹੁਤ ਪਿਆਰਾ। ਕਹਿੰਦੇ ਨੇ ਉਹਦੀ ਚੰਨ ਜਿਹੀ ਤਸਵੀਰ ਆ, ਉਹ ਬਣ ਜਾਂਦਾ ਇਨਸਾਨ, ਬਹੁਤ ਸੋਹਣਾ। ਇਹ ਚੀਜ਼ਾਂ ਸਾਰੀਆਂ ਸੋਹਣੀਆਂ ਲੱਗਦੀਆਂ ਨੇ, ਜਿਹੜੀਆਂ ਸਾਡੀਆਂ ਧੀਆਂ ਭੈਣਾਂ ਨੇ ਫੱਬਦੀਆਂ ਨੇ ਜਦੋਂ ਤਿਆਰ ਹੁੰਦੀਆਂ ਨੇ ਵਿਆਹ ਸ਼ਾਦੀ ਦੇ ਵਿੱਚ। ਕੋਈ ਵਿਆਹ ਵਾਲੀ ਕੁੜੀ ਹੁੰਦੀ ਆ ਸਾਡੀ ਧੀ ਭੈਣ, ਬਹੁਤ ਹੀ ਪਿਆਰੀ ਲੱਗਦੀ ਹੈ ਚੀਜ਼ਾਂ ਦੇ ਨਾਲ। ਇਹ ਬਾਕੀ ਸਾਡੀ ਪੰਜਾਬੀ ਸੱਭਿਅਤਾ ਦਾ, ਸਾਡੀ ਪੰਜਾ ਪੰਜਾਬੀ ਸੱਭਿਆਚਾਰ ਆ ਸਾਡਾ। ਅਤੇ ਬਾਕੀ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ ਤੁਸੀਂ ਖਰੀਦਣ ਦੇ ਲਈ। ਦੇਖੋ ਬਹੁਤ ਹੀ ਪਿਆਰੀਆਂ ਨੇ ਭੈਣ ਉਹਨਾਂ ਕੋਲ, ਠੀਕ ਹੈ ਜੀ। ਭੈਣ ਦਾ ਨਾਮ ਹੈਗਾ ਰਮਨਦੀਪ ਕੌਰ ਅਤੇ ਮੋਬਾਇਲ ਨੰਬਰ ਇਹਨਾਂ ਦਾ ਹੈਗਾ, ਦੁਬਾਰਾ ਆਪਾਂ ਉਹ ਦੱਸ ਦਿੰਦੇ ਹਾਂ, ਬਾਹਠ ਅੱਠ ਸੌ ਤੀਹ ਨੱਬੇ ਸੱਤ ਸੌ ਛਿਹੱਤਰ, ਇਹ ਮੋਬਾਇਲ ਨੰਬਰ ਇਹਨਾਂ ਦਾ। ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ, ਕਿਸੇ ਨੇ ਵੀ ਜੁੱਤੀਆਂ ਖਰੀਦਣੀਆਂ ਹੋਣ ਪੰਜਾਬੀ ਪੰਜਾਬੀ ਜੁੱਤੀ ਜਾਣੀ ਕਿ ਕਢਾਈ ਵਾਲੀ।